ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦੇ 6:15 ਦਾ ਟਾਈਮ ਹੋ ਗਿਆ। ਅੱਜ ਤਾਂ ਵਧੀਆ ਦਿਨ ਵਧੀਆ ਹੀ ਚੜ੍ਹਿਆ ਵੈਸੇ। ਜਦੋਂ ਨੂੰ ਉੱਠੀ ਆਂ, ਇੰਨਾ ਕੰਮ ਨਿਬੜੀ ਜਾਂਦਾ, ਇੰਨਾ ਕੰਮ ਨਿਬੜੀ ਜਾਂਦਾ, ਕਦੇ ਕਦੇ ਕੰਮ ਵੀ ਨਹੀਂ ਨਿਬੜਦਾ ਹਨਾ। ਇਹ ਤੋਂ ਪਹਿਲਾਂ ਮੈਂ ਘਿਓ ਬਣਾ ਚੁੱਕੀ ਹਾਂ, ਬਹੁਤ ਸਾਰੇ ਕੰਮ ਕਰ ਚੁੱਕੀ ਹਾਂ ਗੀ। ਅੱਜ ਮੈਨੂੰ ਲੱਗਦਾ ਵੀ ਮੇਰੇ ਕੰਮ ਨਿਬੜ ਜਾਣਗੇ 10 ਵਜੇ ਨੂੰ, ਕਿਉਂਕਿ ਮੈਂ ਅੱਜ ਬਹੁਤ ਕੰਮ ਕਰ ਚੁੱਕੀ ਹਾਂ।
ਪਹਿਲਾਂ ਹੀ ਨਿਬੜ ਜਾਣਗੇ 10 ਤੋਂ ਪਹਿਲਾਂ ਹੀ ਹੋ ਜਾਣਗੇ, ਝਾੜੂ ਪੋਚਾ ਮੈਂ ਲਾ ਦੂੰ ਉਧਰੋਂ।
ਹੈਂ? ਤੇ ਦੇਖੋ ਮੱਝਾਂ ਵਾਲਾ ਹੋ ਜਾਂਦਾ ਤੇ ਲੱਗਦਾ ਹੈਗਾ। ਇਹ ਤੋਂ ਪਹਿਲਾਂ ਮੈਂ ਘਿਓ ਘੂ ਬਣਾ ਦਿੱਤਾ ਹੈਗਾ। ਮੈਂ ਉੱਠੀ ਸੀ ਅੱਜ 4:30 ਵਜੇ, ਉੱਠ ਕੇ ਮਧਾਣੀ ਲਾਤੀ, ਹੋਰ ਕੰਮ ਕਰ ਲਏ ਤੇ ਮੈਂ ਉੱਠੀ 4:30 ਵਜੇ। ਕਦੇ ਕਦੇ ਨਾ 3:45 ਵਜੇ ਉੱਠ ਕੇ ਵੀ ਨੀ ਕੰਮ ਠੀਕ ਆਉਂਦਾ। ਕੱਲ੍ਹ ਮੇਰੇ ਕੰਮ ਦਾ ਖਲਾਰਾ ਜਿਹਾ ਪੈ ਗਿਆ, ਪਤਾ ਨੀ ਤਾਂ ਭਾਈ ਮੈਂ ਰਸੋਈ ਰਸੂਈ 'ਚ ਹੱਥ ਪੱਲਾ ਜਿਹਾ ਮਾਰਨ ਲੱਗ ਗਈ। ਆਹ ਕਮਰਾ ਮੈਂ ਝਾੜੂ ਨਾਲ ਸੰਭਰਤਾ ਸੀ, ਇਹਦਾ ਕੂੜਾ ਕੱਢ ਦਾਂਗੇ। ਵਿਹੜਾ ਮੈਂ ਸੰਭਰ ਦੂੰ, ਦਰਵਾਜ਼ਾ ਕਮਰੇ ਸੰਭਰ ਕੇ ਪੋਚਾ ਲਾ, ਉੱਪਰ ਪੋਚਾ ਲਾ ਦੇ। ਗੁਰਮਨ ਅੱਜ ਜਾਂਦੀ ਨੀ ਸਕੂਲ, ਪਤਾ ਨੀ ਕੀ ਗੱਲ, ਕਾਹਤੋਂ ਨੀ ਜਾਂਦੀ ਗੁਰਮਨ? ਹੂੰ।
ਜੀ ਨਹੀਂ ਕਰਦਾ।
ਕੰਮ ਨੀ ਪੂਰਾ?
ਪੂਰਾ ਕੰਮ ਤਾਂ।
ਫਿਰ ਗਈ ਕਾਹਤੋਂ ਨੀ? ਗਰਮੀ ਹੈ। ਜਿੱਦੇ ਗਰਮੀ ਹੋਵੇ ਮਿਸ ਮਾਰ ਜਾਂਦੀ। ਹੁਣ ਹਜੇ ਵੈਸੇ ਅੱਜ ਠੀਕ ਆ ਮੌਸਮ। ਕਦੇ ਕਦੇ ਜੀ ਕਰਿਆ ਨੀ ਮੰਮੀ ਛੁੱਟੀ ਮਾਰ ਲਈਏ, ਕਦੇ ਉਹ ਮਾਰ ਲੈਂਦੀ, ਕਦੇ ਉਹ ਮਾਰ ਲੈਂਦੀ। ਤੇ ਸਾਫ ਵਿਹੜੇ ਦਾ ਐ ਉਹ ਹੋ ਜਾਂਦਾ ਹਨਾ। ਆਹ ਕੱਲ ਚਾਹ ਡੁੱਲ ਗਈ ਮਿੱਟੀ ਤੇ ਹੁਣ ਝਾੜੂ ਲਾ ਕੇ ਆ ਵਿਹੜੇ 'ਚ, ਫੇਰ ਸੁਖਮਨ ਦੀ ਰੋਟੀ ਲਾਉਂਗੀ, ਫੇਰ ਮੈਂ ਝਾੜੂ ਲਾਊਂ। ਇਹਨੇ ਤੂੰ ਉਹ ਝਾੜੂ ਲਾ ਵਿਹਲਾ ਹੋ ਜੂ, ਤੂੰ ਕਮਰੇ ਬਰਾਂਡਾ ਸੰਭਰ ਲੈ ਦਰਵਾਜ਼ਾ। ਆਈ ਪਤਾ ਤੇਰਾ ਡੈਡੀ ਮੱਝਾਂ ਨਮਾਊ ਕੋ ਨਾ ਅੱਜ, ਜਿੱਦਣ ਬੀਬੀ ਗਈ ਐ ਦੋ ਦਿਨਾਂ ਦੀ ਤਿੰਨ ਦਿਨਾਂ ਦੀ ਸਰਦਾਰ ਜੀ ਮੈਸਾਂ ਨਮਾ ਜਾਂਦੇ ਨੇ। ਕਿਉਂ ਨਾ ਮੈਂ ਜਵਾਕ ਸਕੂਲ ਤੋਰਨੇ ਹੁੰਦੇ ਨੇ ਹਨਾ, ਨਾ ਮੈਨੂੰ ਹੋਰ ਕੰਮ ਬਹੁਤ ਹੋ ਜਾਂਦਾ, ਕੱਖ ਕੰਡਾ ਵੀ ਪਾਉਣੀਆਂ, ਗੋਹਾ ਕੂੜਾ ਵੀ ਸਿੱਟਦੀਆਂ, ਖੁਰਲੀਆਂ ਵੀ ਸੰਭਰਦੀਆਂ। ਜਿੰਨਾ ਚਿਰ ਮੱਝਾਂ ਨਮਾਉਣ ਤੇ ਲਾ ਦੋ, ਉਹਨਾਂ ਟਾਈਮ 'ਚ ਮੈਂ ਇੱਧਰਲਾ ਹੋਰ ਕੰਮ ਨਿਬੇੜ ਲਾਣੀ ਆ। ਇਸ ਕਰਕੇ ਜਿੱਦਣ ਬੀਬੀ ਗਈ ਉਸ ਦਿਨ ਮੱਝਾਂ ਸਰਦਾਰ ਜੀ ਨਮਾਉਂਦੇ ਨੇ, ਆਥਣ ਵੇਲੇ ਮੈਂ ਨਮਾ ਦੇਣੀ ਆ। ਪਰਸੋਂ ਮੈਂ ਨਮਾਈਆਂ ਨਹੀਂ ਸੀ, ਠੰਡ ਸੀ, ਕੱਲ ਗਰਮੀ ਸੀ। ਮੈਂ ਗਰਮੀ ਦਾ ਹਿਸਾਬ ਦੇਖਦੀ ਹੁੰਦੀ ਆਥਣ ਵੇਲੇ ਤਾਂ। ਊਂ ਤਾਂ ਅਸੀਂ ਦੋ ਟਾਈਮ ਨਮਾਉਣਾ, ਜਿੱਦੇ ਠੰਡ ਹੁੰਦੀ ਆ ਕਣੀਆਂ ਕੁਣੀਆਂ ਪੈ ਜਾਂਦੀਆਂ ਨੇ, ਉਦੋਂ ਇੱਕ ਟਾਈਮ ਨਮਾਉਣਾ।
ਕਿਉਂਕਿ ਧਾਰਾਂ ਨਹੀਂ, ਹੁਣ ਅੰਦਰ ਕੂਲਰ ਪੱਖੇ ਚੱਲੀ ਜਾਂਦੇ ਨੇਗੇ। ਆਰਾਮ ਦਾ ਇੱਕ ਹੈ ਜਦੋਂ ਬਾਹਰੇ ਕੱਢਤੀਆਂ ਹਨਾ। ਅੱਜ ਤਾਂ ਹਵਾ ਚੱਲਦੀ ਹੈ ਵੈਸੇ। ਤੇ ਅੱਜ ਹੋ ਗਈ ਹੈਗੀ 5 ਅਗਸਤ। ਕਿ 6?
5।
5 ਅਗਸਤ। ਆਹ ਤਾਂ ਕੂੜਾ ਇੱਥੇ ਚੱਕਣਾ ਇੱਧਰ ਤਾਂ। ਸਾਡੇ ਵਿਹੜੇ ਦੀ ਹਾਲਤ ਦੇਖੋ, ਮੀਂਹਾਂ ਨਾਲ ਕੱਖ ਕੰਡਾ ਰਾਉਂਡ ਅਪ ਕਰੀ ਸੀ, 15 ਕੁ ਦਿਨ ਠੀਕ ਰਿਹਾ, ਫਿਰ ਮੀਂਹ ਬਾਰਿਸ਼ ਸ਼ੁਰੂ ਹੋ ਗਈ, ਦੁਬਾਰਾ ਫਿਰ ਸੁੱਟਿਆ ਕੱਖ। ਇੱਧਰ ਤਾਂ ਮੈਨੂੰ ਛੋਟਾ ਮਾਂਜਾ ਚੱਕਣਾ ਪਊਗਾ, ਛੋਟੇ ਮਾਂਜੇ ਨਾਲ ਲੋਟ ਆਊ, ਕਿਉਂਕਿ ਪੱਕੇ ਥਾਵੇਂ ਤਾਂ ਹੁਣ ਆਹ ਕਮਰਾ ਮੈਂ ਸੰਭਰਿਆ ਝਾੜੂ ਨਾਲ। ਆਹ ਸੰਭਰਦੀ ਹਾਂ। ਚਲੋ ਜੀ, ਆਪਾਂ ਝਾੜੂ ਲਾ ਲਈਏ। ਆਹ ਸਾਈਡ ਤਾਂ ਸੰਭਰਿਆ ਹੀ ਹੋਇਆ ਗਾ, ਉਰਾਂ ਉਰਾਂ ਤੋਂ ਰਹਿੰਦਾ, ਉਹ ਸੰਭਰਦਾ। ਆਹ ਸੰਭਰਦਾ ਵਿਹੜਾ ਮਾਂਜੇ ਨਾਲ, ਫੇਰ ਮਿਲਦੇ ਆਪਾਂ, ਛੋਟੇ ਨਾਲ ਸੰਭਰਨਾ ਪਊਗਾ। ਲਓ ਜੀ, ਆਪਾਂ ਨੇ ਕੰਮ ਧੰਦੇ ਕਰਕੇ ਨਾ ਆਪਾਂ ਲੌਂਗੋਵਾਲ ਵਗ ਗਏ ਸੀਗੇ। ਤੇ ਅੱਜ ਤੁਹਾਨੂੰ ਮੈਂ ਸਵੇਰੇ ਹੀ ਕਹਿ ਕੇ ਹਟੀ ਸੀ ਪਹਿਲੀ ਕਲਿੱਪ 'ਚ, ਮੁੜ ਕੇ 4 ਮਿੰਟਾਂ ਦੀ ਉਹ ਵੀਡੀਓ ਬਣਾ ਲਈ, ਮੁੜ ਕੇ ਨਾ ਟਾਈਮ ਨਹੀਂ ਲੱਗਿਆ, ਕਿਉਂਕਿ ਅੱਜ ਮੇਰੇ ਲਈ ਬਹੁਤ ਸੋਹਣਾ ਦਿਨ ਚੜ੍ਹਿਆ ਸੀ, ਕਿਉਂਕਿ ਇੰਨਾ ਕੰਮ ਨਿਬੜਿਆ, ਅੱਜ ਇੰਨਾ ਕੰਮ ਨਿਬੜ ਗਿਆ ਤੇ ਟੈਨਸ਼ਨ ਵਾਲੇ ਕੰਮ ਵੀ ਹੋ ਗਏ, ਦੂਜੇ ਕੰਮ ਵੀ ਹੋ ਗਏ, ਸਾਰਾ ਕੁਝ ਹੋ ਗਿਆ ਹਨਾ। ਤੇ ਆਪਾਂ ਕਰੀ ਹੈ ਜੀ ਰੱਖੜੀਆਂ ਲਈ ਸ਼ਾਪਿੰਗ, ਤੇ ਉਹ ਕਿਹੜੀ ਚੀਜ਼ ਦੀ ਕਰੀ ਹੈ ਸ਼ਾਪਿੰਗ ਤੁਹਾਨੂੰ ਦਿਖਾਉਣਾ। ਹਜੇ ਹੁਣੀ ਆਇਆ, ਗੁਰਮਨ ਆਉਂਦੇ ਨੂੰ ਚਾਹ ਬਣਾਈ ਬੈਠੀ ਸੀ, ਅਜੇ ਸਕੂਲ ਨਹੀਂ ਸੀ ਗਈ। ਤੇ ਬਸ ਚਾਹ ਦੀ ਘੁੱਟ ਪੀ ਕੇ ਜਿੱਥੇ ਮੈਂ ਕੱਦੂ ਧਰ ਕੇ ਗਈ, ਉੱਥੇ ਹੀ ਪਏ ਸੀ ਕੱਦੂ, ਕੱਟਣ ਨੂੰ ਚੱਕ ਕੇ ਲਿਆਈ ਸੀ। ਸਰਦਾਰ ਜੀ ਨੂੰ ਪੁੱਛਿਆ, ਮੈਂ ਲੌਂਗੋਵਾਲ ਜਾਣਾ। ਤੇ ਕੱਲ੍ਹ ਨੂੰ ਸਾਡੀ ਸਲਾਹ ਹੈਗੀ ਅੰਮ੍ਰਿਤ ਕੋਲ ਜਾਣ ਦੀ। ਕਿ ਹੁਣ ਆਹ ਕਰਕੇ ਹੋਰ ਨਹੀਂ ਖਾਣੀ? ਕਿਉਂ? ਦੋ ਹੀ ਖਾਧੇ ਨੇ ਚਾਹ ਨਾਲ ਬਿਸਕੁਟ। ਤੇ ਆਪਾਂ ਕਰੀ ਏ ਜੀ, ਆਪਾਂ ਨਾ ਰੱਖੜੀਆਂ ਤੇ ਜਿਹੜੇ ਆਪਾਂ ਰੱਖੜੀਆਂ ਤੇ ਪੈਸੇ ਲਾਉਣਾ, ਕੋਈ 200 ਵਾਲੀ ਲੈ ਲਈ, ਕੋਈ 250 ਵਾਲੀ ਲੈ ਲਈ। ਆਹ 240 40 ਦੇ ਪੱਗਾਂ ਆਈਆਂ ਨੇਗੀਆਂ, ਪਰਨੇ 4-4 ਮੀਟਰ ਦੇ। ਸਾਡੇ ਤਾਂ ਸਾਰੇ ਇਹੀ ਬੰਨ੍ਹਦੇ ਨੇਗੇ। ਲੋ ਜੀ, ਇੱਕ, ਦੋ, ਤਿੰਨ, ਚਾਰ, ਪੰਜ,
ਛੇ,
ਛੇ, ਸੱਤ।
ਸੱਤ।
ਤੇ ਸੱਤ ਕਿਹਦੇ ਕਿਹਦੇ ਹੋ ਗਏ? ਆਹ ਤਾਂ ਦੋ ਪਰਨੇ ਸਰਦਾਰ ਜੀਆਂ ਦੇ ਨੇ, ਕੋਈ ਮਰਜ਼ੀ ਲੈ ਲੈਣ, ਚਾਹੇ ਰੰਗ ਸਾਰੇ ਵਧੀਆ ਨੇ। ਦੋ ਪਰਨੇ ਸਰਦਾਰ ਜੀਆਂ ਦੇ ਨੇ, ਆਹ ਤਰਸੇਮ ਦਾ ਹੈ, ਆਹ ਜੱਸੂ ਦਾ ਹੈ, ਤੇ ਆਹ ਗੁਰਾਦਰ ਸਿੰਘ ਦਾ ਹੈ, ਆਹ ਜੋਤ ਦਾ। ਮੈਂ ਤੇ ਵਾਰੀ ਵਾਰੀ ਗਿਣੀ ਗਈ ਉੱਥੇ, ਦੇਖੀ ਮੈਨੂੰ ਪਤਾ ਨਹੀਂ ਲੱਗਿਆ, ਮੈਂ ਕਿਹਾ ਆਹ ਜੋਤ, ਤੇ ਉੱਥੇ ਮੈਂ ਕਰੀ ਗਈ ਆਹ ਜੋਤ ਦਾ, ਆਹ ਜੱਸੂ ਦਾ, ਗੁਰਾਦਰ ਦਾ, ਸਾਰਿਆਂ ਲਈ ਆਹ ਲਿਆਂਦੀਆਂ ਆਪਾਂ ਪੱਗਾਂ। ਤੇ ਬੱਚਾ ਨਾ ਫਿਰ ਖੁਸ਼ੀ ਨਾਲ ਹੀ ਜੂੜੇ ਰੱਖ ਲੈਂਦਾ। ਸੁੱਖ ਨਾਲ ਸਾਡੇ ਸਾਰੇ ਬੱਚਿਆਂ ਦੇ ਜੂੜੇ ਹੀ ਨੇਗੇ। ਤੇ ਜਾਣੀ ਕਿ ਜੋਤ ਦੇ ਵੀ ਜੂੜਾ ਹੈ, ਰਿਪਨਦੀਪ ਦੇ ਵੀ ਜੂੜਾ ਹੈ, ਤੇ ਗੁਰਾਦਰ ਦੇ ਵੀ ਜੂੜਾ ਹੈ, ਜੱਸੂ ਦੇ ਵੀ ਜੂੜਾ ਹੈ, ਤਰਸੇਮ ਦੇ ਵੀ ਜੂੜਾ ਹੈ, ਸਾਰੇ ਹਨਾ ਪੱਗਾਂ ਵਾਲੇ ਮੁੰਡੇ ਨੇ। ਮੈਂ ਪੂਰੀ ਖੁਸ਼ ਹੋ ਕੇ ਸਾਰਿਆਂ ਲਈ ਪੱਗਾਂ ਲੈ ਕੇ ਆਈ ਹਾਂ। ਹੈਂ। ਜਿਹੜੀਆਂ ਭੈਣਾਂ ਨੂੰ ਮੈਂ ਬਸ ਇਹੀ ਬੇਨਤੀ ਕਰਦੀ ਹਾਂ, ਰੱਖੜੀ ਦਾ ਭਲਾਂ ਦੀ ਇੱਕ ਖੰਭਣੀ ਬੰਨ੍ਹਿਆ ਆਓ। ਕੋਈ ਹਨਾ ਭਰਜਾਈ ਨਹੀਂ ਕਹਿੰਦੀ ਹੁੰਦੀ ਐ ਵੀ ਸਾਨੂੰ ਮਹਿੰਗੀ ਰੱਖੜੀ ਲੈ ਕੇ ਆਓ, ਕੋਈ ਭਾਈ ਨਹੀਂ ਕਹਿੰਦਾ ਹੁੰਦਾ ਵੀ ਸਾਨੂੰ ਮਹਿੰਗੀ ਰੱਖੜੀ ਲੈ ਕੇ ਆਓ। ਆਪਾਂ ਵੀ ਰੱਖੜੀ ਦਾ ਮੁੱਲ ਨਹੀਂ ਲੈ ਕੇ ਆਉਣਾ ਹੁੰਦਾ ਹਨਾ। ਤੇ ਜਿਹੜੀ ਆਪਾਂ 200-250 ਦੀ ਰੱਖੜੀ ਲੈਣੀ, ਉਹੀ 240-40 ਦੇ ਪਰਨੇ ਆਏ ਨੇ 4-4 ਮੀਟਰ ਦੇ ਨੇ। ਹਰ ਰੋਜ਼ ਹਨਾ ਆਉਣ ਜਾਣ 'ਚ ਸਾਡੇ ਤਾਂ ਵੱਧ ਇਹੀ ਬੰਨ੍ਹਦੇ ਨੇ ਪੱਗ, ਵਿਆਹ ਸ਼ਾਦੀ ਨੂੰ ਵੀ ਬੰਨ੍ਹਦੇ ਨੇਗੇ, ਤਰਸੇਮ ਵੀ, ਕੁਲਵੀਰ ਵੀ, ਜੋਤ ਜੱਸੂ ਹੋਰੀ ਵੀ ਇਹੀ ਬੰਨ੍ਹਦੇ ਨੇਗੇ। ਤੇ ਉਹਨਾਂ ਲਈ ਸਾਰਿਆਂ ਲਈ ਪੱਗਾਂ ਲੈ ਕੇ ਆਈ ਆਂ। ਧਾਗੇ ਮੈਂ ਸਾਰੇ ਸਿੰਪਲ ਜਿਹੇ ਲੈ ਕੇ ਆਈ ਆਂ, ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਐਂ ਵੀ ਨਹੀਂ ਕਹਿਣਾ ਚਾਹੀਦਾ ਵੀ ਹਨਾ ਵਿੱਚ ਵਿੱਚ ਘਰਾਂ 'ਚ ਹੁੰਦਾ ਵੀ ਇੰਨਾ ਖਰਚਾ ਕਰਕੇ ਕੁੜੀ ਆਈ ਆ, ਵੀ ਆਹ ਜਦੋਂ ਜਿੰਨਾ ਕੁ ਭੈਣ ਭਾਈ ਤੋਂ ਸਰਦਾ, ਆਪਾਂ ਕਿਹੜਾ ਵੀ ਰੱਖੜੀ ਦਾ ਮੁੱਲ ਪਾ ਕੇ ਆਉਣਾ ਹੁੰਦਾ। ਧਾਗੇ ਬਸ ਮੈਂ ਸਿੰਪਲ ਜਿਹੇ ਲਿਆਈ ਆਂ ਇਸ ਤਰ੍ਹਾਂ ਦੇ, ਐਵੇਂ 12-13 ਚੱਕ ਲਈ ਧਾਗੇ, ਮੈਂ ਕਿਹਾ ਚੱਲ ਕੰਮ ਆ ਜਾਣਗੇ। ਤੇ ਤਿਉਹਾਰ ਆਉਂਦੇ ਰਹਿਣ, ਭੈਣਾਂ ਮਨਾਉਂਦੀਆਂ ਰਹਿਣ। ਮੈਂ ਤਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਇੱਕ ਇੱਕ ਵੀਰ ਸਾਰੀਆਂ ਭੈਣਾਂ ਨੂੰ ਦੇਈਂ, ਰੱਬਾ ਸਾਰੀਆਂ ਭੈਣਾਂ ਨੂੰ ਦੇਈਂ, ਕਿਸੇ ਭੈਣ ਨੂੰ ਨਾਰਾਜ਼ ਨਾ ਕਰੀਂ ਹਨਾ। ਜਿਹੜਾ ਇਹ ਰੱਖੜੀ ਦਾ ਤਿਉਹਾਰ ਹੁੰਦਾ ਬਹੁਤ ਹੀ ਵੱਡਾ ਹੁੰਦਾ ਭੈਣਾਂ ਲਈ। ਭੈਣਾਂ ਸੁੱਖਾਂ ਤਾਂ ਹਰ ਵਕਤ ਹੀ ਮੰਗਦੀਆਂ ਨੇ ਵੀਰਾਂ ਦੀਆਂ। ਜਿਹੜੀਆਂ ਭੈਣਾਂ ਦੇ ਵੀਰ ਨਹੀਂ ਹੁੰਦੇ ਨਾ, ਉਹ ਰੱਖੜੀ ਵਾਲੇ ਦਿਨ ਨਾ ਲੁਕ ਲੁਕ ਰੋਂਦੀਆਂ ਨੇ ਹਨਾ। ਤੇ ਇੱਕ ਹੁਣ ਮੈਂ ਲਿਆਈ ਆ ਮੇਰੀ ਪਿਆਰੀ ਪਿਆਰੀ ਭਰਜਾਈ ਲਈ। ਤੇ ਅਸੀਂ ਆਮਣੀ ਨੂੰ ਰੱਖੜੀਆਂ, ਜਿੱਦਣ ਉਹਨੇ ਬੁਟੀਕ ਬਣਾਇਆ, ਅੱਗੇ ਤਾਂ ਅਸੀਂ ਰੱਖੜੀਆਂ ਨੂੰ ਉਹਨੂੰ ਕੱਪੜੇ ਲਿਆ ਦਿੰਦੇ ਹੁੰਦੇ ਸੀ। ਜਿੱਦਣ ਬੁਟੀਕ ਬਣਾਇਆ ਨਾ, ਉਹ ਫਿਰ ਬੁਟੀਕ ਚੋਂ ਆਪਦੀ ਮਨਪਸੰਦ ਦੇ ਕੱਪੜੇ ਬਣਾ ਲੈਂਦੀ। ਉਹਨੂੰ ਜਿੰਨੇ ਹਨਾ ਆਪਾਂ ਤੋਂ ਸਰਦੇ ਨੇ, ਆਪਾਂ ਪੈਸੇ ਦੇ ਦਿੰਦੇ ਹੈਗੇ। ਤੇ ਆਹ ਸਰਦਾਰ ਜੀ ਦੇ ਬੰਨ੍ਹਦੀ ਹੁੰਦੀ ਆ ਅਮਨਦੀਪ ਰੱਖੜੀ। ਤੇ ਫਿਰ ਜਿੰਨੇ ਪੈਸੇ ਉਹਨੂੰ ਦਿੰਦੇ ਹੁੰਦੇ ਨੇ, ਮੈਂ ਓਨੇ ਦਾ ਸੂਟ ਲਿਆ ਤਾ ਉਹਨੂੰ, ਸੂਤੀ ਚੁੰਨੀਆਂ ਨਾਲ, ਪ੍ਰਿੰਟ ਵਾਲਾ ਸੂਟ ਆ। ਚੁੰਨੀ ਤਾਂ ਮੈਂ 100 ਰੁਪਏ ਵਾਲੀ ਲਵਾਈ ਹੈ, 120 ਵਾਲੀ, 100 ਵਾਲੀ ਜਿਹੜੀ ਹੁੰਦੀ ਹੈ। ਤੇ ਇਸ ਤਰ੍ਹਾਂ ਦਾ। ਤੇ ਇਹ ਹੈਗਾ ਮੇਰੀ ਭਰਜਾਈ ਦਾ ਸੂਟ। ਕਿਉਂਕਿ ਜਦੋਂ ਨਾ ਸਰਦਾਰ ਜੀ ਤੋਂ ਰੱਖੜੀ ਬਣਾਉਂਦੀ ਹੈ, ਫਿਰ ਮੈਂ ਕਿਹਾ ਚਲੋ ਆਪਾਂ ਫਿਰ ਇਹਨੂੰ ਅਮਨਦੀਪ ਨੂੰ ਸੂਟ ਲੈ ਲਾਂਗੇ। ਚੂੜੀਆਂ ਚਾੜੀਆਂ ਤਾਂ ਹੁਣ ਅਮਰਤ ਲਿਆਈ, ਗੁਰਮੀਤ ਲਿਆਊਗੀ ਚੂੜੀਆਂ ਹਨਾ, ਮੈਂ ਤਾਂ ਨਹੀਂ ਲੈਤੀਆਂ। ਮੈਂ ਕਿਹਾ ਉਹ ਇੰਨੀਆਂ ਪਾਉਂਦੀ ਨਹੀਂ, ਕਹਿੰਦੀ ਭੈਣੇ ਫਿਰ ਐਂ ਵਾਧੂ ਉੱਥੇ ਧਰ, ਉੱਥੇ ਧਰ, ਕਹਿੰਦੀ ਪੈਸੇ ਨਾਲ ਤਾਂ ਨਹੀਂ ਉਹ ਹੋਣਾ। ਮੈਂ ਕਿਹਾ ਚਲ ਮੈਂ ਉਹ ਤੈਨੂੰ ਸੂਟ ਲੈ ਲੈਣੀ। ਸਰਦਾਰ ਜੀਆਂ ਦੇ ਬੰਨ੍ਹਦੇ ਹੁੰਦੇ ਨੇ ਰੱਖੜੀ ਅਮਨ। ਤੇ ਇਸ ਕਰਕੇ ਭਾਈ ਇਹ ਆਪਣੀ ਰੱਖੜੀ ਦੀ ਸ਼ਾਪਿੰਗ ਹੈਗੀ ਤੇ ਤਾਂ ਹੀ ਮੈਂ ਧਾਗੇ 10-10 ਰੁਪਈਆਂ ਵਾਲੇ ਲਿਆਈ ਆਂ ਬੰਨ੍ਹਣ ਨੂੰ ਤੇ ਬਸ ਖੰਬਣੀਆਂ ਜਿਹੀਆਂ ਹੀ, ਕਿਉਂਕਿ ਜ਼ਿਆਦੇ ਪੈਸੇ ਰੱਖੜੀ ਤੇ ਲਾਏ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਹਨਾ ਵਿੱਚ ਬੰਨ੍ਹ ਦਿਆ ਕਰਨਗੇ ਭਾਈ, ਵੀਰ, ਪੁੱਤ ਸਾਰੇ ਹਨਾ। ਆਪਾਂ ਨੇ ਚਾਹ ਪੀ ਲਈ ਹੈ ਤੇ ਜਾਓ ਭਾਈ ਹਨਾ, ਜਿੰਨੇ ਕੁ ਜੋਗੀਆਂ ਭੈਣਾਂ ਹੈਗੀਆਂ ਨੇ ਰੱਖੜੀ ਬੰਨ੍ਹਣ ਜ਼ਰੂਰ ਜਾਓ। ਤੇ ਪਰ ਮੈਨੂੰ ਐ ਪਤਾ ਨਹੀਂ ਹੈਗਾ, ਕੱਲ੍ਹ ਨੂੰ ਤਾਂ ਸਾਡੀ ਸਲਾਹ ਹੈਗੀ ਅਮਰਤ ਕੋਲੇ ਜਾਣ ਦੀ, ਕਿਤੇ ਆਵਣਦੀਪ ਨਾ ਕੱਲ੍ਹ ਨੂੰ ਆਪਦੇ ਨਾਨਕੀ ਵਗ ਜੇ ਰੱਖੜੀ ਬੰਨ੍ਹਣ, ਫੋਨ ਕਰਾਂਗੇ, ਜੇ ਟਾਈਮ ਰਹਿ ਗਿਆ ਕੱਲ੍ਹ ਨੂੰ ਹੀ ਜਾ ਆਵਾਂਗੇ ਤੇ ਨਹੀਂ ਫੇਰ ਜਾ ਆਵਾਂਗੇ ਕਿਤੇ।
ਕੱਲ੍ਹ ਨੂੰ ਸੁਨਾਮ ਨਹੀਂ ਜਾਂਦੇ?
ਦੇਖਾਂਗੇ ਪੁੱਤ, ਟਾਈਮ ਦੇਖਾਂਗੇ ਵੀ ਕਿਵੇਂ ਵੀ ਲੱਗੂਗਾ। ਤੇ ਜੇ ਨਾ ਜਾਇਆ ਗਿਆ ਰੱਖੜੀਆਂ ਤੋਂ ਪਹਿਲਾਂ, ਰਾਜੇ ਰੱਖੜੀਆਂ ਤੋਂ ਬਾਅਦ ਜਾ ਆਵਾਂਗੇ, ਛੁੱਟੀ ਵਾਲੇ ਦਿਨ ਜਾ ਆਵਾਂਗੇ ਕਿਸੇ ਦਿਨ। ਤੇ ਉਹਨਾਂ ਦਾ ਰੱਖੜੀ ਦਾ ਸਮਾਨ ਆ ਗਿਆ, ਬਾਅਦ ਚ ਬੰਨ੍ਹ ਆਵਾਂਗੇ ਰੱਖੜੀ। ਰੱਖੜੀ ਤਾਂ ਪਹਿਲਾਂ ਬੰਨ੍ਹਣ ਲੱਗ ਜਾਂਦੀਆਂ ਨੇ ਭੈਣਾਂ ਬਾਅਦ ਚ ਤੇ ਹਨਾ, ਸਾਡੇ ਆਹ ਤਿਉਹਾਰ ਚੱਲੂ ਹੀ ਜਾਂਦਾ ਹੈਗਾ। ਰੱਖੜੀ ਦੇ ਬਹਾਨੇ ਭੈਣਾਂ ਦੇ ਪੇਕੀ ਹੋ ਆਉਂਦੀਆਂ ਨੇ, ਸੰਧਾਰੇ ਦੇ ਬਹਾਨੇ ਭੈਣਾਂ ਕੋਲ ਮਿਲ ਆਉਂਦੇ ਨੇ। ਇਹ ਬਸ ਕੋਈ ਭੁੱਖਾ ਨਹੀਂ ਹੁੰਦਾ ਦੋ ਸਿਰ ਚੀਜ਼ ਦਾ ਹਨਾ। ਇਸ ਤਰ੍ਹਾਂ ਬਸ ਸਾਉਣ ਦਾ ਮਹੀਨਾ, ਰੱਖੜੀਆਂ ਦਾ ਤਿਉਹਾਰ ਇਕੱਠਾ ਹੀ ਹੁੰਦਾ ਹੈਗਾ। ਚਲੋ ਜੀ, ਆਪਾਂ ਹੁਣ ਕੱਟ ਦਿਆਂਗੇ ਸਬਜ਼ੀ। ਸਬਜ਼ੀ ਕੱਟਾਂਗੇ ਕੱਦੂ। ਉੱਪਰੋਂ ਮੈਂ ਧਰ ਕੇ ਵਗ ਗਈ, ਮੈਂ ਕਿਹਾ ਚਲ ਮੈਂ ਆ ਕੇ ਕੱਟ ਲੂੰਗੀ। ਤੇ ਕੱਲ੍ਹ ਨੂੰ ਜਾਵਾਂਗੇ ਅਸੀਂ ਅਮਰਤ ਕੋਲੇ, ਕੱਲ੍ਹ ਨੂੰ ਦਿਨ ਹੈਗਾ। ਅੱਜ ਇਕਾਦਸ਼ੀ ਸੀ ਤੇ ਅਸੀਂ ਤਾਂ ਨਹੀਂ ਗਏ। ਕੁਛ ਸਾਡੀ ਬੈਟਰੀ ਡਾਊਨ ਹੋ ਗਈ ਸੀ ਗੱਡੀ ਦੀ, ਉਹ ਤਰਾਈ ਤਰੂਈ ਹੈਗੀ, ਠੀਕ ਕਰਵਾਈ ਹੈ। ਬਾਕੀ ਇੱਕ ਭੈਣ ਨਹੀਂ, ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ, "ਦੀਦੀ ਤੁਸੀਂ ਜਦੋਂ ਵੀ ਮੰਜੇ ਤੇ ਬਹਿਣੇ ਹੋ, ਅਸੀਂ ਬਹੁਤ ਵਾਰੀ ਦੇਖਿਆ ਹੈਗਾ ਵੀ ਤੁਸੀਂ ਦੌਣਾਂ ਤੇ ਕਿਉਂ ਬਹਿਣੇ ਹੋ?" ਮੈਨੂੰ ਸੁਭਾਅ ਹੀ ਹੈ ਦੌਣਾਂ ਤੇ ਬੈਠਣਾ, ਮੈਨੂੰ ਵਧੀਆ ਲੱਗਦਾ ਦੌਣਾਂ ਤੇ ਬੈਠਣਾ। ਮੈਂ ਜਦੋਂ ਵੀ ਬਹਿਣੀ ਆ ਦੌਣਾਂ ਤੇ ਬਹਿਣੀ ਆ। ਮੈਨੂੰ ਬਥੇਰਾ ਕਹਿੰਦੇ ਨੇ ਵੀ ਤੂੰ ਦੌਣਾਂ ਤੇ ਕਾਹਤੋਂ ਬਹਿਣੀ ਆ, ਮੈਂ ਤਾਂ ਪਤਾ ਨਹੀਂ ਕੀ ਗੱਲ। ਜੇ ਸਰਾਣੇ ਕੰਨੀ ਬੀਬੀ ਬੈਠੀ ਹੋਈ ਤਾਂ ਮੈਂ ਦੌਣਾਂ ਕੰਨੀ ਹੋਊ, ਜੇ ਸਰਦਾਰ ਜੀ ਸਰਾਣੇ ਕੰਨੀ ਬੈਠੇ ਹੋਣਗੇ ਤਾਂ ਮੈਂ ਦੌਣਾਂ ਕੰਨੀ ਹੋ ਜਾਂਦੀ ਆ। ਇਸ ਤਰ੍ਹਾਂ ਕਰਕੇ ਮੈਨੂੰ ਕੋਈ ਐ ਨਹੀਂ ਕਹਿੰਦਾ ਵੀ ਤੂੰ ਪੈਂਦਾ ਕੰਨੀ ਬੈਠ, ਮੈਂ ਆਪ ਹੀ ਬਹਿਣੀ, ਮੈਨੂੰ ਵਧੀਆ ਨਹੀਂ ਲੱਗਦਾ ਪੈਂਦਾ ਤੇ ਬੈਠਣਾ। ਲਓ ਜੀ, ਆਪਾਂ ਬਣਾਉਣੇ ਕੱਦੂ, ਚੀਰਦੇ ਆਂ ਤੇ ਪਹਿਲਾਂ ਮੈਂ ਇਹਨਾਂ ਨੂੰ ਛਿੱਲੂੰਗੀ, ਫਿਰ ਧੋਊਂਗੀ, ਧੋ ਕੇ ਇਹਨਾਂ ਦੀ ਫਾੜੀਆਂ ਕਰੂੰਗੀ। ਤੇ ਇਹ 'ਚ ਮੈਂ ਸਵੇਰੇ, ਕੱਲ੍ਹ ਨੂੰ ਸਬਜ਼ੀ ਨਹੀਂ ਬਣਨੀ ਤੇ ਸਵੇਰੇ ਮੈਂ ਬਣਾ ਲੂੰਗੀ। ਹੁਣ ਚੀਰ ਕੇ ਰੱਖ ਲੈਣੀ, ਕੁਛ ਹੁਣ ਬਣਾ ਲਾਂਗੇ, ਫਿਰ ਕੱਲ੍ਹ ਨੂੰ ਆਥਣੇ ਵੀ ਉਹੀ ਖਾ ਲਾਂਗੇ। ਦੁੱਧ ਅਸੀਂ ਓਨੀ ਕੁ ਚ ਪਾ ਲੈਣੇ ਆ ਜਿੰਨੀ ਕੁ ਚ ਖਾਣਾ ਹੁੰਦਾ, ਤਾਜ਼ਾ ਦੁੱਧ ਪਾ ਲੈਣੇ ਚੋ ਕੇ, ਫਿਰ ਤਾਜ਼ੀ ਬਣ ਜਾਂਦੀ, ਫਰਿੱਜ 'ਚ ਕਿਹੜਾ ਖਰਾਬ ਹੁੰਦੀ ਹੈ ਹਨਾ। ਓਨੀ ਕੁ ਚ ਦੁੱਧ ਪਾ ਲਿਆ ਕਰਾਂਗੇ। ਤਿੰਨ ਕੱਦੂ ਕਰ ਲਏ, ਸਾਨੂੰ ਤਿੰਨ ਡੰਗ ਮੁੱਕਦੇ ਨੇ, ਇਹ ਛੋਟੇ ਛੋਟੇ ਨੇ ਕੱਦੂ। ਤੇ ਤਿੰਨ ਡੰਗ ਇਹ, ਇੱਕ ਡੰਗ ਇੱਕ ਕੱਦੂ, ਤਿੰਨ ਡੰਗ ਦੀ ਸਬਜ਼ੀ ਹੈ।
ਬੀਬੀ ਹਜੇ ਆਈ ਨਹੀਂ ਹੈਗੀ ਤੇ ਹਜੇ ਮੱਝਾਂ ਬੰਨ੍ਹਣ ਵਾਲੀਆਂ ਪਈਆਂ ਨੇ। ਬਸ ਆ ਕੇ ਮੈਂ ਉਰੀ ਬਹਿ ਕੇ ਵੀਡੀਓ ਬਣਾ ਲਈ, ਸਬਜ਼ੀ ਚੀਰ ਲਈ, ਗੁਰਮਨ ਨੇ ਚਾਹ ਲਿਆ ਤੀ, ਪਾਣੀ ਲਿਆ ਤਾ ਉਰੀ ਬੈਠੀ ਨੂੰ। ਨੇ ਮੈਨੂੰ ਦਮ ਆ ਜੂ, ਨੇ ਮੈਂ ਸਬਜ਼ੀ ਕੱਟ ਲੂੰਗੀ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ, ਆਪਾਂ ਸਬਜ਼ੀ ਕੱਟ ਲਈਏ। ਆਪਣੀਆਂ ਬੇਲਾਂ ਸਾਰੇ ਵਿਹੜੇ ਚ ਆ ਗਈਆਂ, ਉਧਰ ਕੱਦੂ ਨੇ। ਉਹ ਕਿੱਥੇ ਆ ਪੱਖਾ ਤੇ ਡੈਡੀ ਬੰਦ ਕਰ ਗਿਆ ਮੈਂ ਸਾਰਾ ਹਵਾ ਚੱਲਦੀ ਸੀ ਨਾ। ਉਹ ਲਾਉਣਾ ਤੇ ਉਹ ਇਹ ਤਾਂ ਖੋਲੂੰਗੀ ਹੁਣ। ਕੂਲਰ ਚਲਾਵਾਂ ਪਹਿਲਾਂ। ਡਾਂਗ ਰੱਖਣ ਵਾਲਾ ਮੂਹਰੇ। ਆਪਾਂ ਬੰਨ੍ਹਦੇ ਹੁਣ ਮੱਝਾਂ, ਕੂਲਰ ਲਾਤਾ। ਹਾਏ, ਇੱਥੇ ਤਾਂ ਸ਼ਾਂਤੀ ਆ ਜਾਂਦੀ ਕੂਲਰ ਮੂਹਰੇ ਆ ਕੇ। ਆ ਜਾਓ। ਆਹ ਵੀ ਇੱਧਰ ਚੱਲਣਾ। ਦੇਖੀ ਤੈਨੂੰ ਫੇਰ ਪਾ ਕੰਮ ਪੈਣੇ ਹੈ, ਮੇਰੇ ਭਾਂਡੇ ਮਾਂਜਣ ਵਾਲੇ, ਤੜਕਾ ਲਾਉਣਾ ਤੇ ਦਾਲ ਧਰਨੀ। ਅੱਜ ਕਿਉਂ ਇੰਨਾ ਗਾਹ ਜਿਹਾ ਪਾ ਰੱਖਿਆ ਨੀਚੇ ਆਪਦੇ ਥੱਲੇ? ਸਾਰਾ ਦਿਨ ਹੋ ਗਿਆ ਮੈਂ ਇਸ ਨੂੰ ਗੋਹਾ ਨਹੀਂ ਕਰਿਆ, ਅੰਦਰ ਜਾ ਕੇ ਆਹ ਪੱਖਾ ਖਰਾਬ ਹੋਇਆ ਪਿਆ, ਉਹ ਭਾਈ ਖੋਲ ਦੀ, ਮੈਂ ਕੂਲਰ ਲਾ ਕੇ ਸੌਂ ਜਾਂਦੀ। ਇੱਧਰ ਆ ਜਾ, ਇੱਧਰ ਆ ਜਾ, ਇੱਧਰ। ਉਰੇ ਨੀ ਜਾਂਦੀ, ਉਹ ਖੜੀ ਆ ਤੇ ਸਾਹਮਣੇ। ਜੇ ਉਹਨੂੰ ਮੈਂ ਕੱਚੇ ਥਾਂ ਬੰਨ੍ਹਦੀ ਆ, ਇਹ ਮਿੱਟੀ ਖਾਂਦੀ ਆ। ਸਾਰੇ ਤੇ ਕੱਖ ਮਾੜੇ ਮੋਟੇ। ਠੀਕ। ਉਹਨਾਂ ਨੂੰ ਵੀ ਦਾਣਾ ਪਾਉਣਾ ਹੈ।
ਇਹਨੂੰ ਉਹ ਫੀਡ ਲਿਆਂਦੀ ਆ, ਲੁਕੋ ਕੇ ਪਾਉਣੀ ਆ, ਕੱਖਾਂ ਦੇ ਵਿਚਾਲੇ ਫੀਡ ਪਾ ਕੇ ਉੱਤੇ ਦਾਣਾ ਪਾ ਦੇਣਾ, ਫਿਰ ਖਾਂਦੀ ਲੁਕੋ ਕੇ। ਟਾਈਮ ਤੇ ਖਾਂਦੀ ਆ ਫੀਡ। ਉੱਪਰ ਕੱਢ ਰੱਖਿਆ ਗੋਹੇ ਦਾ, ਹੁਣ ਦੁਪਹਿਰੇ ਪਾਸੇ ਇੱਧਰ ਆਈ ਨਹੀਂ, ਇਹਨੇ ਗਾਹ ਪਾ ਰੱਖਿਆ। ਗੱਲ ਹੈ। 4 ਵੱਜ ਗਏ। ਇੱਕ ਆ, ਇੱਕ ਉਹ ਏ, ਆਓ ਤੇ ਇਹ ਤਾਂ ਮਾਵਾਂ ਧੀਆਂ ਨੇ, ਉਹ ਦੋਨੇ ਸਕੀਆਂ ਭੈਣਾਂ ਨੇ ਆਪਸ ਚ। ਗੋਹਾ ਦੋ, ਇੱਕ ਦੋ ਬੰਨ੍ਹਵਾਂ ਕਰਦੀ ਨੇ ਇਹ। ਲੋ ਜੀ, ਆਪਾਂ ਮੱਝਾਂ ਬੰਨ੍ਹ ਆਏ, ਬਸ ਕੱਪੜਿਆਂ ਤੈਹਾਂ ਮਾਰ ਕੇ। ਹਾਏ।
ਪਾਟ ਗਈ।
ਬਸ ਕਰ ਦਿਆਂਗੇ ਆਪਾਂ ਵੀਡੀਓ the and. ਫਿਰ ਧਰਦੇ ਆਪਾਂ ਸਬਜ਼ੀ ਨਾਲ। ਨਾਲੇ ਆਪਾਂ ਸਬਜ਼ੀ ਬਣਾ ਲਾਂਗੇ ਫਿਰ। ਮੈਂ ਭਾਂਡੇ ਭੁੰਡੇ ਪਏ ਨੇ ਚਾਹ ਵਾਲੇ। ਕਿਉਂਕਿ ਜਦੋਂ ਵਗ ਜਾ, ਚਾਹੇ ਇੱਕ ਘੰਟੇ ਹੀ ਵਗ ਜਾ, ਕੰਮ ਬਹੁਤ ਹੋ ਜਾਂਦੇ ਨੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।